ਲਓ ਜੀ, ਤੁਹਾਨੂੰ ਮਿਲਾ ਰਹੇ ਆਂਗੇ ਸਾਡੇ ਪਿੰਡ ਦੇ ਇੱਕ ਮਿਹਨਤੀ ਬੰਦੇ ਨੂੰ, ਤੇ ਜਿਨ੍ਹਾਂ ਦੇ ਕੰਮ ਕੀਤੇ ਹੋਏ ਨੇਗੇ ਬਹੁਤ ਵਧੀਆ। ਇੱਥੇ ਦੇਖੋ ਬੂਟੇ ਲੱਗੇ ਪਏ ਹੈਗੇ, ਇਹਨਾਂ ਨੂੰ ਆਟੋਮੈਟਿਕ ਪਾਣੀ ਪੈ ਰਿਹਾ।
ਇਹ ਆਪਣਾ ਜਿਵੇਂ ਹੁਣ ਇਹਨਾਂ ਨੂੰ, ਹਾਂਜੀ, ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ। ਜਿਵੇਂ ਇਹਨਾਂ ਨੂੰ ਹੁਣ ਆਪਣੀ ਪਾਈਪ ਦੱਬੀ ਹੋਈ ਆ ਚਾਰ ਚੁਫੇਰੇ ਦੀ, ਇਹਦੇ ਚਾਰ ਚੁਫੇਰੇ ਆਪਣੀ ਪਾਈਪ ਲਾਈ ਹੋਈ ਆ। ਇੱਥੇ ਘੱਟੋ ਘੱਟ ਅੱਸੀ ਤਾਂ ਅਮਰੂਦ ਨੇ ਤੇ ਪੰਦਰਾਂ ਅੰਬ ਹੋਣਗੇ।
ਠੀਕ।
ਇਹਨਾਂ ਨੂੰ ਆਪਾਂ ਪਹਿਲਾਂ ਤਾਂ ਪਾਉਂਦੇ ਰਹੇ ਹਾਂ ਊਂ ਟਰੈਕਟਰ ਨਾਲ ਪਾਣੀ, ਕਿਤੇ ਕਿਤੇ ਮੋਟਰ ਚਲਾ ਚਲਾ ਕੇ। ਹੁਣ ਆਪਾਂ ਪੱਕਾ ਪਾਣੀ ਪੈਂਦਾ ਕਰਤਾ ਇਹਨਾਂ ਨੂੰ, ਪਾਈਪ ਦੱਬਤੀ, ਜਿਹੜਾ ਪਾਣੀ ਇਹਨਾਂ ਦੀ ਜੜ 'ਚ ਹਰ ਟਾਈਮ ਤੋਕਾ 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 ਡਿੱਗਦਾ ਰਹਿੰਦਾ ਗਾ। ਕਿਉਂ? ਇਹ ਇੱਕ ਪਵਨ ਗੁਰੂ ਪਾਣੀ ਪਿਤਾ ਮਾਤਾ ਧਰਤ ਮਹੱਤ, ਇਹ ਸਾਨੂੰ ਮਹਾਰਾਜ ਨੇ ਦੱਸਿਆਗਾ ਵੀ ਤੁਸੀਂ ਮਤਲਬ ਪਵਨ ਗੁਰੂ ਆ ਇਹ, ਵੀ ਇਹ ਸਾਨੂੰ ਸਵਾਸ ਦਿੰਦਾ ਗਾ, ਵੀ ਅਸੀਂ ਇਹਦੀ ਜਿੰਨੀ ਵੀ ਦੇਖਭਾਲ, ਕਿਉਂ ਅਸੀਂ ਮਨੁੱਖੇ ਸਰੀਰ ਦੇ ਵਿੱਚ ਆਏ ਆਂਗੇ, ਅਸੀਂ ਕੁਛ ਨਾ ਕੁਛ ਕਿਰਤ ਕਰ ਸਕਦੇ ਹਾਂ। ਦੇਖੋ, ਅਸੀਂ ਜੇ ਕਹੀਏ ਵੀ ਅਸੀਂ ਗੁਰੂ ਨੂੰ ਪਾਲ ਲਾਂਗੇ, ਗੁਰੂ ਨੂੰ ਪਾਲਣ ਵਾਲੇ ਤਾਂ ਅਸੀਂ ਕੌਣ ਆਂਗੇ? ਉਹਨੇ ਤਾਂ ਸਾਨੂੰ ਇਹ ਦੁਨੀਆ ਤੇ ਤੋਰਿਆ ਗਾ, ਪਰ ਅਸੀਂ ਕੁਛ ਨਾ ਕੁਛ ਕਿਰਤ ਕਰ ਸਕਦੇ ਹਾਂ। ਇਹ ਹੁਣ ਆਪਣੇ ਅਮਰੂਦ ਲਾਏ ਹੋਏ, ਸਾਂਝੀ ਜਗ੍ਹਾ ਤੇ ਅਮਰੂਦ ਲੱਗਾ ਹੋਇਆ, ਦੇਖੋ ਕਿੰਨਾ ਅਮਰੂਦ ਲੱਗਿਆ ਹੈਗਾ। ਕੋਈ ਆਪਣਾ ਕਿਸੇ ਨੂੰ ਇੱਥੋਂ ਰੋਕ ਟੋਕ ਨਹੀਂ ਹੈਗੀ। ਮੇਰੇ ਪਿੰਡ ਦੇ ਵਿੱਚੋਂ ਕੋਈ ਬਾਹਰੋਂ ਆ ਕੇ ਕੋਈ ਮਰਜ਼ੀ ਇਹਨਾਂ ਨੂੰ ਖਾ ਸਕਦਾ ਗਾ। ਕੋਈ ਆਪਣੇ ਪਰਸਨਲ ਨਹੀਂ ਹੈਗੇ ਇਹ ਵੀ ਇਹ ਮੇਰੇ ਪਰਸਨਲ ਨੇ, ਨਾ, ਇਹ ਹਰ ਇੱਕ ਲਈ ਨੇ। ਕੋਈ ਵੀ ਜਾਨਵਰ ਵੀ ਖਾ ਸਕਦਾ, ਕੋਈ ਇਨਸਾਨ ਖਾ ਸਕਦਾ। ਔਰਗੈਨਿਕ ਨੇ, ਕੋਈ ਇਹ 'ਤੇ ਸਪਰੇਅ ਨਹੀਂ ਹੋਈ, ਕੋਈ ਇਹਨਾਂ ਦੀ ਜੜ 'ਚ ਦਵਾਈ ਨਹੀਂ ਪੈਂਦੀ ਹੈਗੀ ਕਿਸੇ ਤਰ੍ਹਾਂ ਦੀ। ਅਮਰੂਦਾਂ ਨਾਲ ਇਹ ਡੱਕੇ ਪਏ ਆ। ਪਰ ਇਹ ਚੀਜ਼ ਦੇ ਵਿੱਚ ਵੀ ਮੈਂ ਇੱਕ ਗੱਲ ਦੇਖੀ ਆ, ਜੇ ਇਹਨਾਂ ਨੂੰ ਪਾਲਣਾ ਗਾ ਤਾਂ ਸਾਨੂੰ ਸਿਆਸਤ ਰਾਹੀਂ ਲੰਘਣਾ ਪੈਣਾ ਗਾ। ਸਿਆਸਤ ਰਾਹੀਂ ਲੰਘੇ ਬਿਨਾਂ ਅਸੀਂ ਇਹਨਾਂ ਨੂੰ ਪਾਲ ਨਹੀਂ ਸਕਦੇ। ਇਹ ਵੀ ਸਾਨੂੰ ਇੱਕ ਅਧੀਨਗੀ ਦੇ ਥੱਲੇ ਰਹਿ ਕੇ ਪਾਲਣੇ ਪੈਣੇ ਆ। ਕਿਉਂ ਮੈਂ ਹੁਣ ਇਹ ਚੀਜ਼ ਦੇ ਵਿੱਚ ਦੀ ਲੰਘ ਰਿਹਾ ਗਾ, ਮੈਨੂੰ ਤਾਂ ਪਤਾ ਗਾ। ਬਾਕੀ ਜਿੰਨੇ ਵੀ ਦੇਖੋ ਸਾਡੀਆਂ ਲੱਤਾਂ ਖਿੱਚਣ ਵਾਲੇ ਨੇ, ਮੈਂ ਉਹਨਾਂ ਦਾ ਤਹਿ ਦਿਲੋਂ ਧੰਨਵਾਦ ਕਰਦਾ ਵੀ ਉਹਨਾਂ ਨੇ ਮੈਨੂੰ ਪਵਿੱਤਰ ਬਣਾਤਾ, ਇੰਨਾ ਜ਼ਿਆਦਾ ਪਵਿੱਤਰ ਬਣਾਤਾ ਵੀ ਉਹ ਮਾਲਕ ਹੀ ਜਾਣਦਾ ਗਾ। ਵੀ ਉਹਨਾਂ ਨੂੰ ਮੈਂ ਇੱਕ ਸਲਾਹ ਜ਼ਰੂਰ ਦਿੰਦਾ ਵੀ ਤੁਸੀਂ ਮੇਰੇ ਪਾਪ ਆਪਦੇ ਸਿਰ ਨਾ ਲਓ ਯਾਰ, ਕੀ ਫਾਇਦਾ ਤੁਸੀਂ ਆਪਦੇ ਆਪ 'ਚ ਹੀ ਕੁੜ੍ਹੀ ਜਾਂਦੇ ਹੋ। ਜਿੱਥੇ ਮੈਂ ਲੰਘਦਾ ਗਾ, ਦੇਖ ਕੇ ਤੁਸੀਂ ਮੈਨੂੰ ਫੇਰ ਕੁੜ੍ਹਨ ਲੱਗ ਜਾਂਦੇ ਹੋ। ਮੈਂ ਤੁਹਾਨੂੰ ਉਹ ਮਾਲਕ ਨੂੰ ਮੈਂ ਹਾਜ਼ਰ ਨਾਜ਼ਰ ਮੰਨ ਕੇ ਕਹਿਣਾ ਗਾ ਵੀ ਮੈਂ ਤੁਹਾਨੂੰ ਮਾੜਾ ਨਹੀਂ ਕਹਿਣਾ ਯਾਰ, ਨਾ ਤਾਂ ਪਹਿਲਾਂ ਕਿਹਾ ਗਾ, ਨਾ ਮੈਂ ਹੁਣ ਕਹਾਂ। ਮੈਂ ਤਾਂ ਪਰਮਾਤਮਾ ਮੂਹਰੇ ਵੀ ਇਹ ਅਰਦਾਸ ਕਰਦਾ ਵੀ ਸੱਚਾ ਪਾਤਸ਼ਾਹ ਇਹਨਾਂ ਨੂੰ ਬੁੱਧੀ ਬਖਸ਼ੀਂ, ਇਹ ਕੰਮ ਕਰਨ, ਕੰਮ ਕਰਕੇ ਇਹ ਦੇਖਣ ਵੀ ਇਹ ਚੀਜ਼ਾਂ ਤੇ ਮਿਹਨਤ ਕਿੰਨੀ ਆਉਂਦੀ ਆ ਯਾਰ। ਅਸੀਂ ਅਸੀਂ ਇੱਕ ਮਿੰਟ ਦੇ ਵਿੱਚ ਕਹਿ ਦਿੰਦੇ ਹਾਂ, ਲੈ ਇਹ ਕਿੱਡੀ ਗੱਲ ਆ, ਜਾਂ ਅਸੀਂ ਇੱਕ ਮਿੰਟ 'ਚ ਇਹਨੂੰ ਫੂਕ ਦਿੰਦੇ ਹਾਂ। ਵੀ ਇਹ ਚੀਜ਼ਾਂ ਦੇ ਵਿੱਚ ਮਿਹਨਤ ਦੇਖੋ ਕਰਕੇ ਵੀ ਕਿੰਨੀ ਕੁ ਮਿਹਨਤ ਆਉਂਦੀ ਆ, ਫੇਰ ਸਾਨੂੰ ਪਤਾ ਲੱਗੂਗਾ। ਅਸੀਂ ਐਵੇਂ ਯਾਰ ਚੈਲਡ ਚੈਲਡ ਕਰੀ ਜਾਂਦੇ ਹਾਂ। ਹੁਣ ਆਹ ਅਮਰੂਦ ਨੇ, ਕਿੰਨੇ ਜਾਨਵਰ ਖਾਣਗੇ, ਕਿੰਨੇ ਇਨਸਾਨ ਖਾਣਗੇ, ਔਰਗੈਨਿਕ ਨੇ, ਬਿਮਾਰੀਆਂ ਤੋਂ ਅਸੀਂ ਬਚਾਂਗੇ। ਬਾਕੀ ਅਸੀਂ ਲਾ ਰਹੇ ਹਾਂ ਚਾਰ ਚੁਫੇਰੇ, ਮੈਨੂੰ ਪਰਵਾਹ ਕਿਸੇ ਦੀ ਕੋਈ ਨਹੀਂ ਹੈਗੀ, ਮੈਂ ਆਪਦੀ ਚਾਲ ਚੱਲੀ ਜਾਣਾ ਗਾ, ਕਿਸੇ ਦੀ ਕੋਈ ਦਿੱਕਤ ਨਹੀਂ ਹੈਗੀ ਮੈਨੂੰ। ਵੀ ਇਹ ਚੀਜ਼ਾਂ ਤੇ ਨਾ ਬਈ ਆਇਆ ਕਰੋ। ਹੂੰ।
ਇੱਧਰ ਨੂੰ ਚੜ੍ਹਦਾ ਦੇਖ, ਆਹ ਸਾਰੇ ਅਮਰੂਦ ਨੇ, ਦਿਖਾ ਦੇ, ਥੱਲੇ ਵੀ ਟਾਹਲੀਆਂ ਲਾਈਆਂ ਵੀਆਂ, ਥੱਲੇ ਅਮਰੂਦ ਲਾਏ ਵੇ ਆ, ਅਲੱਗ-ਅਲੱਗ ਤਰ੍ਹਾਂ ਦਾ ਸਿਸਟਮ ਲਾਇਆ ਵਗਾ। ਵੀ ਵੱਧ ਤੋਂ ਵੱਧ ਇੱਕ ਮੈਂ ਇਹ ਬੇਨਤੀ ਕਰਨੀ ਚਾਹੁੰਦਾ ਯਾਰ, ਇਹਦਾ ਸੀਗੇ ਮੇਰੇ ਕਵਰ ਦੇ ਵਿੱਚ ਵੀ ਜੇ ਬਾਈ ਬਣ ਕੇ ਕੋਈ ਬੰਦਾ ਹੈਗਾ, ਸਾਨੂੰ ਟਰੀ ਗਾਰਡ ਚਾਹੀਦਾ ਯਾਰ, ਵੀ ਜੇ ਸਾਨੂੰ ਟਰੀ ਗਾਰਡ ਦੇ ਸਕਦਾ ਤਾਂ ਅਸੀਂ ਉਹਦਾ ਬਹੁਤ ਧੰਨਵਾਦ ਕਰਾਂਗੇ ਵੀ ਟਰੀ ਗਾਰਡ ਸਾਨੂੰ ਬਾਈ ਬਣ ਕੇ ਯਾਰ, ਕਿਉਂ ਕਈ ਸਮਾਜ ਸੇਵੀ ਬੰਦੇ ਬਹੁਤ ਹੁੰਦੇ ਆ, ਇੰਨਾ ਮੇਰਾ ਬਜਟ ਨਹੀਂ ਹੈਗਾ ਯਾਰ ਵੀ ਮੈਂ ਟਰੀ ਗਾਰਡ ਲਾ ਲਾ ਕੇ। ਮੇਰਾ ਹੁਣ ਇਰਾਦਾ ਇਹ ਆ ਵੀ ਜੇ ਮੈਨੂੰ ਟਰੀ ਗਾਰਡ ਮਿਲੇ ਤਾਂ ਮੈਂ ਪਿੰਡ ਦੇ ਉੱਪਰ ਦੀ ਚੱਕਰ ਲਾਉਣਾ ਫਲਾਂ ਵਾਲੇ ਬੂਟਿਆਂ ਦਾ ਤੇ ਵਾਤਾਵਰਨ ਵਾਲੇ ਬੂਟਿਆਂ ਦਾ, ਫੁੱਲਾਂ ਵਾਲੇ ਬੂਟਿਆਂ ਦਾ, ਕਿਉਂ ਉਹਨੂੰ ਬੱਕਰੀ ਨਹੀਂ ਛੱਡਦੀ ਹੈਗੀ। ਵੀ ਜੇ ਟਰੀ ਗਾਰਡ ਸਾਨੂੰ ਕਿਤੋਂ ਵੀ ਮਿਲਿਆ ਤਾਂ ਸਾਨੂੰ ਜ਼ਰੂਰ ਬਾਈ ਦਿਓ ਟਰੀ ਗਾਰਡ, ਅਸੀਂ ਉਹ ਬੰਦਿਆਂ ਦਾ ਧੰਨਵਾਦੀ ਹੋਵਾਂਗੇ ਜਿਹੜਾ ਵੀ ਕੋਈ ਟਰੀ ਗਾਰਡ ਦੇਊਗਾ ਯਾਰ। ਠੀਕ ਆ ਜੀ, ਇਹ ਆਪਣੀ ਮਿਹਨਤ ਆ ਬਾਈ, ਪਰਮਾਤਮਾ ਮੈਂ ਤਾਂ ਐਂ ਕਹਿਣਾ ਐਂ ਕਰਾਉਂਦਾ ਰਹੇ, ਹੰਕਾਰ ਤੋਂ ਸਾਨੂੰ ਬਚਾ ਕੇ ਰੱਖੇ। ਠੀਕ ਆ ਜੀ, ਧੰਨਵਾਦ। ਵਾਹਿਗੁਰੂ ਜੀ ਕਾ ਖਾਲਸਾ, ਵਾਹਿਗੁਰੂ ਜੀ ਕੀ ਫਤਿਹ ਜੀ।